ਹਾਂਜੀ, ਸਤਿ ਸ੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਨੇ ਸਾਰੇ ਵੀਰਾਂ ਦੇ? ਪਹੁੰਚ ਗਏ ਆਪਾਂ ਭਗੌਰ ਸਾਹਿਬ ਗੁਰਦੁਆਰਾ ਠਾਠ ਤੇ। ਤੇ ਇੱਥੇ ਦਰਬਾਰ ਸਾਹਿਬ ਹੈਗੇ ਆ, ਪਾਠ ਆਰੰਭ ਆ। ਤੇ ਵਾਹਿਗੁਰੂ ਜੀ ਕੀ ਫਤਿਹ ਜੀ। ਉਹ ਗੱਡੀ ਆ ਜਿਹਦੇ 'ਚ ਮਹਾਰਾਜ ਨੂੰ ਲੈ ਕੇ ਆਏ ਸੀ ਇੱਥੇ ਜਲ ਪ੍ਰਵਾਹ ਲਈ, ਫਿਰ ਉਹ ਨਗਰ ਕੀਰਤਨ ਉਹ ਤਿਆਰ ਕਰੀ ਸੀਗੀ ਉਹਦੇ। ਆਪਾਂ ਜਾ ਆਏ ਸੀ ਸਵੇਰੇ ਭਗੌਰ ਸਾਹਿਬ ਗੁਰਦੁਆਰਾ ਸਾਹਿਬ, ਉੱਥੇ ਜੋ ਜੋ ਕੰਮ ਸੀਗੇ ਸਾਰੇ ਦੇਖ ਆਏ। ਭਾਂਡੇ ਭੁੰਡੇ ਚਾਹੀਦੇ ਸੀ, ਉਹ ਹੁਣ ਉਰੋਂ ਸਿਆੜੋਂ ਠਾਠ ਤੋਂ ਲੈ ਕੇ ਜਾਣੇ, ਜਿੱਥੇ ਪ੍ਰਸ਼ਾਦਾ ਦੇਣ ਜਾਂਦੇ ਹੁੰਦੇ ਆ। ਉਹ ਕੱਲ੍ਹ ਨੂੰ ਪਰਸੋਂ ਨੂੰ ਲੋਡ ਕਰਾਂਗੇ, ਕਿਉਂਕਿ 4 ਨੂੰ ਸਮਾਨ ਲੋਡ ਕਰਾਂਗੇ ਤੇ ਫਿਰ 5 ਨੂੰ ਸਵੇਰੇ ਜਾਣਾ ਉੱਥੇ ਆਪਾਂ। ਤੇ ਅੱਜ ਫਰਸ਼ ਵੀ ਬੰਦਿਆਂ ਨੇ ਕਾਫੀ ਖਿੱਚਤਾ ਕੰਮ ਪਹੀ ਦਾ, ਹੋ ਚੱਲੀ ਪੱਕੀ ਪਹੀ ਆਪਣੀ ਸਾਰੀ। ਤੇ ਆ ਇੱਧਰ ਖਾਲ ਦੇ ਰਦਾ ਲਵਾਤਾ, ਰਦਾ ਲਾ ਕੇ ਇੱਧਰ ਇੱਟਾਂ ਪੂਰੀ ਕਰ ਦੇਣਗੇ, ਇਹਦੇ ਉੱਤੇ ਛੱਤ ਜਿਹੀ ਪੈ ਜੂ। ਜੇ ਨਾ ਤਾਂ ਛੱਤ ਨਹੀਂ ਪਾਉਣੀ, ਇਦਾਂ ਹੀ ਰੱਖ ਦੇਣਾ, ਇਦਾਂ ਹੀ ਪਾਣੀ ਪੈਂਦਾ ਕਰ ਦੇਣਾ। ਤੇ ਆ ਇੱਥੇ ਪੈਪਾਂ ਦੱਬਣੀਆਂ ਨੇ ਦੋ ਤਿੰਨ, ਇਹਨੂੰ ਉੱਤੋਂ ਦੀ ਢੱਕ ਦਾਂਗੇ ਪੈਪਾਂ ਦੱਬ ਕੇ, ਹਨਾ। ਤੇ ਆਹ ਵਾਲਾ ਅੱਜ ਘੋਲੂਆ ਥੋੜ੍ਹਾ ਜਿਹਾ ਪਾਇਆ ਇਹਨਾਂ ਨੇ। ਕੱਲ੍ਹ ਨੂੰ ਮੈਂ ਕਿਹਾ ਸਵੇਰੇ ਘੋਲੂਆ ਪਾਓ ਯਾਰ ਪਹਿਲੇ ਨੰਬਰ ਤੇ, ਕਿਉਂਕਿ ਘੋਲੂਆ ਪਾਉਣਾ ਜ਼ਰੂਰੀ ਆ। ਜੇ ਮੀਂਹ ਪੈ ਗਿਆ ਤਾਂ ਪਾਣੀ ਥੱਲੇ ਨੂੰ ਚੱਲ ਜਾਣਾ। ਇਹ ਬਹੁਤ ਪਤੰਦਰ ਨਾ ਪੁੱਠੇ ਕੰਮ ਕਰਦੇ ਆ। ਅੱਜ ਵੀ ਸਵੇਰੇ ਵੀ ਮੈਂ ਇਹਨਾਂ ਨੂੰ ਕਿਹਾ ਸੀ ਵੀ ਘੋਲੂਆ ਪਾ ਦਿਓ ਯਾਰ। ਤੇ ਕੱਲ੍ਹ ਮੈਂ ਕਿਹਾ, ਮੈਂ ਕਿਹਾ ਪਹਿਲਾਂ ਘੋਲੂਆ ਪਾ ਦਿਓ, ਜਿੰਨਾ ਤੁਸੀਂ ਫਰਸ਼ ਲਾਤਾ ਵੀ ਓਨੇ ਤੇ ਸੀਮੈਂਟ ਰੇਤਾ ਉਹਦਾ ਪਾ ਦਿਓ। ਤੇ ਇਹਨਾਂ ਨੇ ਪਤੰਦਰਾਂ ਨੇ ਗੱਲ ਨਹੀਂ ਮੰਨੀ ਤੇ ਪਾਇਆ ਨਹੀਂ। ਸਵੇਰੇ ਬੱਦਲ ਬਹੁਤ ਸੀਗੇ ਤੇ ਪਰ ਹੁਣ ਸਵੇਰੇ ਦੇਖਦੇ ਹਾਂ। ਸਵੇਰੇ ਪਹਿਲਾਂ ਇਹਨਾਂ ਤੋਂ ਇਹੀ ਕੰਮ ਕਰਵਾਉਣਾ ਘੋਲੂਆ ਪਾਉਣ ਦਾ, ਹੋਰ ਸਾਰੇ ਕੰਮ ਛੱਡ ਕੇ, ਕਿਉਂਕਿ ਪੰਗਾ ਇਹ ਆ ਨਾ ਕਿ ਜੇ ਹੁਣ ਮੀਂਹ ਪੈ ਗਿਆ, ਥੱਲੇ ਪਾਣੀ ਵੜ ਜੂ ਸਾਰਾ ਰੇਤੇ ਤੇ। ਤੇ ਵਧੀਆ ਫਰਸ਼ ਲੱਗ ਗਿਆ ਆਪਣਾ।
ਸਾਰਾ ਕੁਛ ਵਧੀਆ ਹੋ ਗਿਆ ਇੱਧਰੋਂ ਤੇ ਉੱਧਰੋਂ ਉਹ ਫਿਰ ਹਜੇ ਉਹ ਮੂਹਰਲੇ ਫਰਸ਼ ਤੇ ਰੇਤਾ ਜਿਹਾ ਖਿਲਾਰਿਆ ਹੋਇਆ, ਉਹ ਤਾਂ ਖਿਲਾਰਿਆ ਰੱਖਿਆ ਕਿ ਉਹ ਬਾਅਦ 'ਚੋਂ ਉਹਨੂੰ ਕਰ ਦਾਂਗੇ। ਇਹ ਇੰਨਾ ਹੀ ਪੱਕਾ ਕਰਨਾ, ਇੱਥੇ ਨਾਲ ਨਾਲ ਥੋੜ੍ਹੀ ਜਿਹੀ ਇੱਟ ਹੋਰ ਲਾ ਦੇਣੀ, ਇੱਧਰੋਂ ਕੱਚਾ ਹੀ ਰੱਖਣਾ ਬਸ। ਆਪਾਂ ਇੰਨਾ ਪੱਕਾ ਕਰਤਾ, ਇੰਨਾ ਪੱਕਾ ਬਹੁਤ ਆ। ਇੱਥੇ ਹੋਰ ਬੂਟੇ ਲਾਵਾਂਗੇ ਲਿਆ ਕੇ, ਬੂਟੇ ਲਾ ਦਾਂਗੇ, ਦਰਖਤ ਦਰੁਖਤ ਹੋਰ ਲਾ ਦਾਂਗੇ। ਖੰਜੂਰਾਂ ਦੇਖਦੇ ਆਂ ਜੇ ਤੁਰ ਪਈਆਂ ਤਾਂ। ਹੁਣ ਉਹ ਤਾਂ ਹਰੀ ਹੋਈ, ਹਰੀ ਹੋਈ ਆ। ਆਹ ਥੋੜ੍ਹੇ ਜਿਹੇ ਮੁਰਝਾਏ ਆ ਇਹਦੇ ਪੱਤੇ, ਬਾਕੀ ਤਾਂ ਸਾਰੀਆਂ ਤਕਰੀਬਨ ਹਰੀਆਂ ਹੀ ਆ, ਕੋਈ ਨਹੀਂ ਸੁੱਕੀ ਆ ਪਰ ਕਿਸੇ ਦਾ ਵੀ। ਆਹ ਦੇਖੋ, ਆਪਣਾ ਇੱਥੇ ਤੱਕ ਹੋ ਗਿਆ ਪੂਰਾ ਕੰਪਲੀਟ। ਹਾਂ, ਐਂ ਕੰਪਲੀਟ ਕਰਤਾ ਆਪਾਂ ਪੂਰਾ ਫਰਸ਼ ਨਾ। ਤੇ ਪੈਸੇ ਬਹੁਤ ਲੱਗ ਰਹੇ ਆ ਯਾਰ, ਖਰਚਾ ਹਰ ਰੋਜ਼, ਹਰ ਰੋਜ਼ ਖਰਚਾ, ਹਰ ਰੋਜ਼ ਖਰਚਾ, ਵਾਧੂ ਵਾਧੂ ਖਰਚਾ ਚੱਲ ਰਿਹਾ। ਤੇ ਆਹ ਵੀ ਆਪਾਂ ਰੋਡ ਤੱਕ ਹੀ ਕਰਤਾ ਪੂਰਾ। ਆਹ ਦੇ ਆਹ ਵੀ ਆਪਾਂ ਰੋਡ ਤੱਕ ਹੀ ਇੰਟਰਲੌਕ ਲਾਤੀ ਆ ਪੂਰੀ, ਤੇ ਰੋਡ ਦੇ ਨਾਲ ਮਿਲਾਤਾ ਐਨ ਪੂਰਾ। ਅੱਗੇ ਇੱਧਰੋਂ ਐਵੇਂ ਗਾਰਾ ਜਿਹਾ ਹੁੰਦਾ ਰਹਿੰਦਾ ਸੀ ਪਾਣੀ ਰੁੜ੍ਹਨ ਦਾ। ਤੇ ਆਹ ਸਾਰਾ ਹੋ ਗਿਆ ਹੁਣ। ਹਜੇ ਇਹਦੇ ਉੱਤੇ ਝਾੜੂ ਝੂੜੂ ਨਹੀਂ ਮਾਰਿਆ, ਕਿਉਂਕਿ ਦਰਾਰਾਂ ਦਰੂਰਾਂ 'ਚ ਜੇ ਰੇਤਾ ਫਸਣਾ ਫਸ ਜਾਊਗਾ, ਤਾਂ ਨਹੀਂ ਕਰਿਆ ਕੁਛ ਵੀ, ਹੈ ਨਾ, ਤਾਂ ਕਰਕੇ ਛੱਡਿਆ। ਤੇ ਬਾਕੀ ਇੱਧਰ ਚੱਲੀ ਜਾਂਦਾ ਸਾਰੇ ਪਾਸੇ। ਤੇ ਆਹ ਅੱਜ ਬੂਟੇ ਲਾਤੇ ਫੁੱਲਾਂ ਵਾਲੇ, ਸੋਹਣੇ ਲੱਗਣਗੇ। ਇਹ 'ਚ ਵੀ ਲਾਤੇ ਬੂਟੇ ਫੁੱਲਾਂ ਵਾਲੇ, ਠੀਕ ਨੀ? ਤੇ ਇੱਧਰ ਵੀ ਲਾਤੇ ਫੁੱਲਾਂ ਵਾਲੇ ਬੂਟੇ, ਸੋਹਣੇ ਲੱਗਣੇ। ਹੁਣ ਕੁੱਤਿਆਂ ਨੂੰ ਰੋਕਣਾ ਪੈਣਾ ਵੀ ਬੈਠਣ ਤੋਂ, ਨਹੀਂ ਕੁੱਤੇ ਬਹੁਤ ਕੰਮ ਖਰਾਬ ਕਰਦੇ ਆ ਜੀ, ਬਹੁਤ ਕੰਮ ਖਰਾਬ ਕਰਦੇ ਆ ਕੁੱਤੇ। ਦਰਖਤ ਰੁਖਤ ਆਪਾਂ ਛਾਂਗ ਤੇ ਸੀ, ਪੂਰੇ ਸੋਹਣੇ ਲੱਗਣ ਲੱਗ ਗਏ ਦਰਖਤ। ਫਾਰਮ ਦੀ ਟੌਰ ਬਣ ਗਈ ਐਨ ਪੂਰੀ। ਆਪਾਂ ਆਹ ਵੀ ਫਰਸ਼ ਉੱਚਾ ਕਰਨਾ, ਟਰੈਕਟਰ ਕੱਢਾਂਗੇ, ਫਰਸ਼ ਪੱਟ ਕੇ ਇਹਨੂੰ ਵੀ ਉੱਚਾ ਕਰ ਦੇਣਾ ਇਹਦੇ ਲੈਵਲ ਦਾ, ਕਿਉਂਕਿ ਹੁਣ ਨਾ ਜੇ ਮੀਂਹ ਪੈ ਗਿਆ ਤਾਂ ਪਾਣੀ ਉੱਥੇ ਖੜ੍ਹ ਜਾਂਦਾ। ਕੱਲ੍ਹ ਕੁੱਲ੍ਹ ਨੂੰ ਟਰੈਕਟਰ ਕੱਢਦੇ ਆਂ ਤੇ ਫਰਸ਼ ਨੀਵਾਂ ਉੱਚਾ ਚੱਕ ਕੇ ਤੇ ਉਹਨੂੰ ਕਰਦੇ ਆਂ। ਫਾਰਮ ਪੂਰਾ ਸੋਹਣਾ ਲੱਗਣ ਲੱਗ ਗਿਆ।
ਮੈਨੂੰ ਨਾ ਅੱਜ ਵੀ ਬਹੁਤ ਵੀਰਾਂ ਦੇ ਫੋਨ ਆਈ ਜਾਂਦੇ ਆ, ਵੀਰੇ ਅਸੀਂ ਮੇਲੇ ਤੇ ਆਏ ਸੀ, ਤੁਸੀਂ ਆਏ ਨਹੀਂ। ਮੈਂ ਨਾਲੇ ਕੱਲ੍ਹ ਵੀ ਵੀਡੀਓ 'ਚ ਕਿਹਾ ਸੀਗਾ ਵੀ ਵੀਰੇ ਆਪਾਂ ਕੱਲ੍ਹ ਨੂੰ ਜਾਣਾ ਮੇਲੇ ਤੇ, ਕੱਲ੍ਹ ਨੂੰ ਮਿਲਾਂਗੇ। ਕੱਲ੍ਹ ਨੂੰ ਉੱਥੇ ਜਿਹੜਾ ਮੁੰਡੇ ਗਰੁੱਪ ਵਾਲਿਆਂ ਦੀ ਸਟਾਲ ਆ, ਉੱਥੇ ਹੋਵਾਂਗੇ, ਉੱਥੇ ਆ ਜਾਓ ਜਿਹੜੇ ਵੀਰ ਨੇ ਵੀ ਮਿਲਣਾ ਹੋਇਆ। ਤੇ ਉੱਥੇ ਮਿਲਦੇ ਆ ਸਾਰੇ ਵੀਰਾਂ ਨੂੰ। ਜਿਹੜੇ ਵੀਰ ਨੇ ਮਿਲਣਾ ਹੋਇਆ ਉੱਥੇ ਆ ਜਿਓ, ਬੈਠ ਕੇ ਮਾਰਾਂਗੇ ਗੱਲਾਂ ਗੱਪਾਂ ਸ਼ੱਪਾਂ ਉੱਥੇ। ਤੇ ਕੱਲ੍ਹ ਨੂੰ ਉੱਥੇ ਮਿਲਾਂਗੇ ਵੀਰੇ, ਠੀਕ ਨੀ? ਤੇ ਸਾਰੇ ਵੀਰਾਂ ਦਾ ਬਹੁਤ ਧੰਨਵਾਦ ਵੀਰੇ, ਤੁਸੀਂ ਇੰਨਾ ਪਿਆਰ ਦਿੰਦੇ ਹੋ, ਇੰਨਾ ਮਾਣ ਕਰ ਰਹੇ ਹੋ ਵੀ ਹਾਂ, ਫੋਨ ਕਰ ਕਰਕੇ ਕਹਿ ਰਹੇ ਹੋ ਕਿ ਵੀਰੇ ਆ ਜਿਓ, ਆ ਜਿਓ, ਆ ਜਿਓ। ਜ਼ਰੂਰ ਆਵਾਂਗੇ ਯਾਰ, ਕਿਵੇਂ ਨਹੀਂ ਆਵਾਂਗੇ, ਜ਼ਰੂਰ ਆਵਾਂਗੇ ਕੱਲ੍ਹ ਨੂੰ ਉੱਥੇ। ਤੇ ਕੱਲ੍ਹ ਨੂੰ ਮਿਲਦੇ ਆ ਉੱਥੇ ਜਾ ਕੇ ਮੇਲੇ ਤੇ ਆਪਾਂ। ਹਜੇ ਕੋਈ ਵੀਡੀਓ ਬਣਾਉਣ ਦੇ ਹੋਰ ਕੋਈ ਕੰਮ ਤਾਂ ਹੈ ਨਹੀਂ ਵੀਰੇ, ਮੈਥੋਂ ਮੇਲਿਆਂ ਦੀ ਵੀਡੀਓ ਬਣਦੀ ਕੋਈ ਨਹੀਂ ਕਿ ਬਾਹਰ ਜਾ ਕੇ ਨਾ। ਫਾਰਮ ਤੇ ਵੀ ਹਜੇ ਕੋਈ ਕੰਮ ਨਹੀਂ ਚੱਲਦਾ, ਜੋ ਵੀ ਆਹ ਫਰਸ਼ ਫੁਰਸ਼ ਜਿਹਾ ਲੱਗਦਾ ਬਸ, ਹੋਰ ਕੋਈ ਕੰਮ ਨਹੀਂ। ਸਪਰੇਅ ਵੀ ਨਹੀਂ ਚੱਲਦੀ, ਸਪਰੇਅ ਬਸ ਇੱਕ ਚੱਲਦੀ ਆ, ਉਹ ਹਜੇ ਪਹਿਲੀ ਰੂਟੀਨ ਹੀ ਚੱਲ ਰਹੀ ਆ, ਹਜੇ ਦੂਜੀ ਸਪਰੇਅ ਸ਼ੁਰੂ ਨਹੀਂ ਕਰੀ। ਦੂਜੀ ਕੱਲ੍ਹ ਨੂੰ ਸ਼ਾਮ ਨੂੰ ਦਵਾਈ ਲੈ ਕੇ ਆਊਂਗਾ, ਫਿਰ ਸ਼ੁਰੂ ਕਰਾਂਗੇ। ਬਸ ਕੱਲ੍ਹ ਨੂੰ ਸ਼ਾਮ ਨੂੰ ਦਵਾਈ ਲਾਊਂਗਾ ਦੂਜੀ ਸਪਰੇਅ ਦੇ ਲਈ, ਕਿਉਂਕਿ ਜਿਹੜੇ ਪਹਿਲੇ ਝੋਨੇ ਨੂੰ ਆਪਾਂ ਕਰੀ ਸੀ 10 ਤਰੀਕ ਨੂੰ ਸਪਰੇਅ, 10 ਤੇ ਅੱਜ 22 ਦਿਨ ਹੋ ਗਏ, 25 ਦਿਨਾਂ ਤੇ ਸ਼ੁਰੂ ਕਰਨੀ ਆ। ਪਰਸੋਂ ਨੂੰ ਦੁਬਾਰਾ ਰੂਟੀਨ ਸ਼ੁਰੂ ਹੋ ਜਾਣੀ ਆ, ਤੇ ਪਰਸੋਂ ਨੂੰ ਦੁਬਾਰਾ ਰੂਟੀਨ ਸ਼ੁਰੂ ਕਰ ਹੀ ਦੇਣੀ ਆ ਆਪਾਂ 25 ਦਿਨਾਂ ਤੇ। ਹੈ ਨਹੀਂ ਝੋਨੇ ਨੂੰ ਕੁਛ, ਪਰ ਆਪਾਂ ਕਰ ਦੇਣੀ ਆ, ਆਪਾਂ ਨਹੀਂ ਰੁਕ ਸਕਦੇ ਸਪਰੇਅ ਕਰੀ ਬਿਨਾਂ। ਸਪਰੇਅ ਕਰਨੀ ਜ਼ਰੂਰੀ ਆ, ਸਪਰੇਅ ਕਰੀ ਬਿਨਾਂ ਨਹੀਂ ਆਪਾਂ ਰਹਿ ਸਕਦੇ, ਕਿਉਂਕਿ ਟੈਨਸ਼ਨ ਫਰੀ ਆ ਵੀਰੇ ਫਿਰ ਆਪਾਂ ਸਪਰੇਅ ਕਰਕੇ। ਤੇ ਨਾਲ ਦੇਖਦੇ ਆ ਕੀ ਕੀ ਪਾਉਂਦੇ ਆ, ਤੇ ਦੱਸਾਂਗੇ ਫਿਰ ਜੋ ਜੋ ਕੁਛ ਪਾਇਆ। 26 ਝੋਨਾ ਹੀ ਆ ਆਪਣਾ ਤਾਂ, ਪਾਵਾਂਗੇ ਜ਼ਰੂਰ, ਕਿਉਂਕਿ ਇੱਕ ਤਾਂ ਹਲਦੀ ਰੋਗ ਤੋਂ ਪਾਵਾਂਗੇ ਕਿ ਹਲਦੀ ਰੋਗ ਨਾ ਲੱਗੇ, ਤੇ ਇਹ ਚੀਜ਼ਾਂ ਤੋਂ ਦੇਣਾ ਜ਼ਰੂਰੀ ਆ, ਤੇ ਉਹ ਆਪਾਂ ਦਵਾਂਗੇ ਪਰਸੋਂ। ਕੱਲ੍ਹ ਨੂੰ ਸ਼ਾਮ ਨੂੰ ਲਵਾਂਗੇ ਦਵਾਈ, ਉਧਰੋਂ ਮੇਲੇ ਤੋਂ ਮੁੜਦਾ ਹੋਇਆ ਚੱਕ ਕੇ ਲਿਆਉਂਗਾ ਯਾਦ ਨਾਲ। ਤੇ ਫਿਰ ਪਰਸੋਂ ਨੂੰ ਜਾਂ ਚੌਥੇ ਨੂੰ ਸ਼ੁਰੂ ਕਰ ਦੇਣਗੇ ਬੰਦੇ, ਕਿਉਂਕਿ ਮੈਂ ਤਾਂ ਫਿਰ 5 ਤਰੀਕ ਨੂੰ ਉੱਥੇ ਮੇਲੇ, ਉੱਥੇ ਚੱਲ ਜਾਣਾ, 5 ਤਰੀਕ ਨੂੰ ਗੁਰਦੁਆਰਾ ਸਾਹਿਬ ਜਾਣਾ ਜਿੱਥੇ ਬਰਸੀ ਆ। ਤੇ ਕਿਉਂਕਿ ਫਿਰ ਉਦੋਂ ਬਾਅਦ ਫਿਰ ਨਹੀਂ ਮੈਥੋਂ ਦਵਾਈ ਲਿਆਂਦੀ ਨਹੀਂ ਜਾਣੀ, ਤੇ ਬੰਦਿਆਂ ਨੂੰ ਦੱਸ ਜਾਣਾ ਆਪਾਂ, ਫਿਰ ਇਹ ਆਪੇ ਸਪਰੇਅ ਕਰੀ ਜਾਣਗੇ। ਜਿਵੇਂ ਜਿਵੇਂ ਪਹਿਲਾਂ ਪਹਿਲਾਂ ਕਰੀ ਹੋਈ ਆ ਖੱਤਿਆਂ 'ਚ, ਉਦਾਂ ਉਦਾਂ ਰੂਟੀਨ ਵਾਈਜ਼ ਨੰਬਰ ਲਾ ਦੇਣੇ ਆ ਦੋ ਦੋ, ਜਿਵੇਂ ਵੀ ਜਿਵੇਂ ਜਿੰਨੇ ਜਿੰਨੇ ਦਿਨਾਂ ਬਾਅਦ ਕਰੀ ਹੋਈ ਆ। ਆਪਣੇ ਕੋਲ ਸਾਰਾ ਡਾਟਾ ਹੈਗਾ, ਜਿੱਦਾਂ ਜਿੱਦਾਂ ਕਰੀ ਸੀਗੀ ਸਪਰੇਅ, ਤੇ ਉਵੇਂ ਉਵੇਂ ਹੀ ਕਰੀ ਜਾਣੀ ਆਪਾਂ।